ਐਗਰੀਕਲਚਰ ਮਿਨਿਸਟਰ ਦੇ ਰਿਪੋਰਟ ਆਈ ਸੀ, ਉਹਦੇ ਵਿੱਚ ਤਿੰਨ ਸੌ ਦਸ ਜ਼ਿਲ੍ਹੇ ਪ੍ਰਭਾਵਿਤ ਹੋਏ ਸਨ ਦੋ ਹਜ਼ਾਰ ਤੇਈ ਦੇ ਵਿੱਚ, ਜਿਨ੍ਹਾਂ ਦੇ ਵਿੱਚ ਨੌਂ ਜ਼ਿਲ੍ਹੇ ਪੰਜਾਬ ਦੇ, ਅੱਠ ਜ਼ਿਲ੍ਹੇ ਹਿਮਾਚਲ ਦੇ, ਗਿਆਰਾਂ ਹਰਿਆਣਾ ਦੇ ਤੇ ਕੁੱਲ ਤਿੰਨ ਸੌ ਦਸ ਜ਼ਿਲ੍ਹਿਆਂ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਦਿਸਿਆ, ਜਿਹਦੇ ਨਾਲ ਬਹੁਤ ਜ਼ਿਆਦਾ ਹੜ੍ਹ ਆਏ। ਪੰਜਾਬ ਦੇ ਵਿੱਚ ਤਕਰੀਬਨ ਦੋ ਢਾਈ ਮਹੀਨੇ ਇਹ ਪਾਣੀ ਵਗਿਆ ਤੇ ਜਿਨ੍ਹਾਂ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਮਜ਼ਦੂਰ ਪ੍ਰਭਾਵਿਤ ਹੋਏ, ਜਿਨ੍ਹਾਂ ਦੇ ਜਿਹੜੀ ਹੈ ਭਰਪਾਈ ਜੋ ਸਰਕਾਰ ਕਰਦੀ ਹੈ ਉਹ ਬਿਲਕੁਲ ਥੋੜ੍ਹੀ ਹੈ। ਜਿਹੜਾ ਜੋ ਨੁਕਸਾਨ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ। ਕਿਸਾਨ ਪਹਿਲਾਂ ਹੀ ਜਿਹੜਾ ਹੈ ਗਰੀਬੀ ਦੀ ਮਾਰ ਝੱਲ ਰਿਹਾ। ਧੰਨਵਾਦ ਚੇਅਰਮੈਨ ਸਾਹਿਬ ਆਪਦਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅਸੀਂ ਜਲਵਾਯੂ ਪਰਿਵਰਤਨ ਤੇ ਜੋ ਪਿਛਲੇ ਸਾਲ ਐਗਰੀਕਲਚਰ ਮਿਨਿਸਟਰ ਦੇ ਰਿਪੋਰਟ ਆਈ ਸੀ, ਉਹਦੇ ਵਿੱਚ ਤਿੰਨ ਸੌ ਦਸ ਜ਼ਿਲ੍ਹੇ ਪ੍ਰਭਾਵਿਤ ਹੋਏ ਸਨ ਦੋ ਹਜ਼ਾਰ ਤੇਈ ਦੇ ਵਿੱਚ, ਜਿਨ੍ਹਾਂ ਦੇ ਵਿੱਚ ਨੌਂ ਜ਼ਿਲ੍ਹੇ ਪੰਜਾਬ ਦੇ, ਅੱਠ ਜ਼ਿਲ੍ਹੇ ਹਿਮਾਚਲ ਦੇ, ਗਿਆਰਾਂ ਹਰਿਆਣਾ ਦੇ ਤੇ ਕੁੱਲ ਤਿੰਨ ਸੌ ਦਸ ਜ਼ਿਲ੍ਹਿਆਂ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਦਿਸਿਆ, ਜਿਹਦੇ ਨਾਲ ਬਹੁਤ ਜ਼ਿਆਦਾ ਹੜ੍ਹ ਆਏ। ਪੰਜਾਬ ਦੇ ਵਿੱਚ ਤਕਰੀਬਨ ਦੋ ਢਾਈ ਮਹੀਨੇ ਇਹ ਪਾਣੀ ਵਗਿਆ ਤੇ ਜਿਨ੍ਹਾਂ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਮਜ਼ਦੂਰ ਪ੍ਰਭਾਵਿਤ ਹੋਏ, ਜਿਨ੍ਹਾਂ ਦੇ ਜਿਹੜੀ ਹੈ ਭਰਪਾਈ ਜੋ ਸਰਕਾਰ ਕਰਦੀ ਹੈ ਉਹ ਬਿਲਕੁਲ ਥੋੜ੍ਹੀ ਹੈ ਤੇ ਬਾਕੀ ਜਿਹੜਾ ਜੋ ਨੁਕਸਾਨ ਹੁੰਦਾ ਉਹ ਬਹੁਤ ਜ਼ਿਆਦਾ ਹੁੰਦਾ। ਕਿਸਾਨ ਪਹਿਲਾਂ ਹੀ ਜਿਹੜਾ ਹੈ ਗਰੀਬੀ ਦੀ ਮਾਰ ਝੱਲ ਰਿਹਾ, ਜਿਹਦੇ ਖਾਸ ਕਰਕੇ ਜਿਹਦੀਆਂ ਫਸਲਾਂ ਦਾ ਵੀ ਪੂਰਾ ਮੁੱਲ ਨਹੀਂ ਮਿਲ ਰਿਹਾ। ਇਸ ਕਰਕੇ ਉਹਨਾਂ 'ਤੇ ਜਦੋਂ ਇਹੋ ਜਿਹੀ ਮਾਰ ਪੈਂਦੀ ਹੈ ਤੇ ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਹੈ ਬੁਰਾ ਹਾਲ ਹੁੰਦਾ। ਸੋ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਵੀਹ ਸੌ ਬਾਈ ਦੇ ਵਿੱਚ ਜਿਹੜੀਆਂ ਗਲੋਬਲ ਵਾਰਮਿੰਗ ਕਰਕੇ ਤੇ ਗਰਮ ਹਵਾਵਾਂ ਚੱਲੀਆਂ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਜਿਹੜਾ ਉਪਜ ਸੀ। ਕਣਕ ਦੀ ਪੈਦਾਵਾਰ ਵੀਹ ਸੌ ਇੱਕੀ ਦੇ ਵਿੱਚ ਇੱਕ ਸੌ ਨੌਂ ਪੁਆਇੰਟ ਫਾਈਵ ਪੰਜ ਨੌਂ ਮਿਲੀਅਨ ਟਨ ਤੋਂ ਘੱਟ ਕੇ ਇੱਕ ਸੌ ਸੱਤ ਪੁਆਇੰਟ ਸੱਤ ਮਿਲੀਅਨ ਟਨ ਤੱਕ ਰਹਿ ਗਈ। ਸਾਲ ਤੇਈ ਦੇ ਵਿੱਚ ਇਸੇ ਕਣਕ ਦੇ ਝਾੜ ਘਟਣ ਕਰਕੇ ਉਤਪਾਦਨ ਦੇ ਟੀਚੇ ਤੋਂ ਤੀਹ ਲੱਖ ਟਨ ਦਾ ਝਾੜ ਘਟ ਗਿਆ। ਸੋ ਇਸ ਨਾਲ ਜਿੱਥੇ ਦੂਜੇ ਵੱਡੇ ਕਣਕ ਉਤਪਾਦ ਉਤਪਾਦ ਭਾਰਤ ਦਾ ਨਿਰਯਾਤ 'ਤੇ ਪਾਬੰਦੀ ਲਾਉਣੀ ਪਈ। ਪੰਜਾਬ ਦੇ ਵਿੱਚ ਹੜ੍ਹਾਂ ਦੌਰਾਨ ਵੀ ਉੱਨੀ ਤੇ ਵੀਹ ਸੌ ਉੱਨੀ ਤੇ ਵੀਹ ਸੌ ਤੇਈ ਵਿੱਚ ਝੋਨੇ ਦੀ ਫਸਲ ਤਬਾਹ ਹੋ ਗਈ। ਹੜ੍ਹਾਂ ਬਾਰੇ ਅਧਿਕਾਰੀਆਂ ਦੀ ਰਾਏ ਸੀ ਕਿ ਹੜ੍ਹ ਅਗਸਤ ਦੇ ਮਹੀਨੇ ਵਿੱਚ ਆਉਂਦੇ ਆ, ਜਦੋਂ ਕਿ ਇਹ ਜੁਲਾਈ ਦੇ ਵਿੱਚ ਹੀ ਇਹ ਜਿਹੜੇ ਹੈਗੇ ਆ ਹੜ੍ਹ ਆ ਗਏ। ਪਿਛਲੇ ਸਾਲ ਤੇਈ ਦੇ ਵਿੱਚ ਇਹ ਗਿਆਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਸੀ। ਪੰਜਾਬ ਦੇ ਸਰਕਾਰ ਦੇ ਅੰਕੜਿਆਂ ਅਨੁਸਾਰ ਵੀਹ ਸੌ ਉੱਨੀ ਦੇ ਵਿੱਚ ਬਾਰਾਂ ਸੌ ਕਰੋੜ ਦਾ ਨੁਕਸਾਨ ਹੋਇਆ, ਜਿਸ ਦੇ ਨਾਲ ਤਿੰਨ ਸੌ ਕਰੋੜ ਦਾ ਨੁਕਸਾਨ ਬੁਨਿਆਦੀ ਢਾਂਚੇ ਦਾ ਹੋਇਆ। ਇੱਕ ਆਰਥਿਕ ਸਰਵੇਖਣ ਦੇ ਅਨੁਸਾਰ ਜਲਵਾਯੂ ਤਬਦੀਲੀ ਦਾ ਸਿੱਧਾ ਅਸਰ ਸਾਡੇ ਖਾਣ ਵਾਲੇ ਪਦਾਰਥਾਂ 'ਤੇ ਪੈਂਦਾ, ਜਿਨ੍ਹਾਂ ਦੀਆਂ ਕੀਮਤਾਂ ਵਿੱਚ ਤਿੰਨ ਸਾਲਾਂ ਵਿੱਚ ਦੁੱਗਣਾ ਵਾਧਾ ਹੋਇਆ। ਵੀਹ ਸੌ ਬਾਈ ਦੇ ਵਿੱਚ ਇਹ ਵਾਧਾ ਤਿੰਨ ਪੁਆਇੰਟ ਅੱਠ ਪਰਸੈਂਟ ਸੀ, ਤੇਈ ਦੇ ਵਿੱਚ ਇਹ ਵਾਧਾ ਵੱਧ ਕੇ ਛੇ ਪੁਆਇੰਟ ਛੇ ਪਰਸੈਂਟ ਪ੍ਰਤੀਸ਼ਤ ਸੀ ਅਤੇ ਇਸ ਸਾਲ ਇਹ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਪਹੁੰਚ ਗਿਆ। ਸੋ ਇੱਕ ਰਿਸਰਚ ਅਨੁਸਾਰ ਇਹ ਸਾਰੇ ਖਾਦ ਪਦਾਰਥਾਂ ਅਨੁਸਾਰ ਜਲ ਪ੍ਰਵਾਯੂ ਕਾਰਨ ਹੋਏ ਵਾਧਾ, ਜਿਸ ਕਾਰਨ ਗਰਮ ਹਵਾਵਾਂ ਦੇ ਫਸਲਾਂ ਦੇ ਝਾੜ ਘਟੇ ਆ। ਸੋ ਸਾਡੀ ਚੇਅਰਮੈਨ ਸਾਹਿਬ ਆਪ ਨੂੰ ਬੇਨਤੀ ਆ। Thank you.
Honorable members, I have to inform that the following members have been nominated to the existing panel of vice chairpersons. Shri Ghanshyam Tiwari, Shrimati Priyanka Chaturvedi.